De la... ਤੁਹਾਡੇ ਨਾਲ ਤੇ ਮੈਂ ਤੁਹਾਡਾ ਰਿਪੋਰਟਰ ਦਾ ਪੰਜਾਬ ਦੇ ਤਰਨਤਾਰਨ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥાં ਤਰਨਤਾਰਨ ਦੇ ਸੀਆਈਏ ਸਟਾਫ ਪੁਲਿਸ ਵੱਲੋਂ ਜੋ ਹੈ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਕਿ ਨਕਲੀ ਲਾਇਸੈਂਸ ਤੇ ਨਕਲੀ ਅਸਲਾ ਜੋ ਹੈ ਗਿਰੋਹ ਵੱਲੋਂ ਬਣਾਇਆ ਜਾਂਦਾ ਸੀ ਤੇ ਉਸ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਤਿੰਨ ਵਿਅਕਤੀ ਨੂੰ ਕਾਬੂ ਕੀਤਾ ਗਿਆ ਤੇ ਉੱਥੇ ਹੀ ਜੋ ਤਰਨਤਾਰਨ ਦੇ ਐਸਐਸਪੀ ਨੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਜਾਣਕਾਰੀ ਦਿੱਤੀ ਜਿਹੜੀ ਜਿਹੜੀ ਚੀਜ਼ਾਂ ਉਹਨਾਂ ਤੋਂ ਬਰਾਮਦ ਹੋਈਆਂ ਨੇ ਉਸ ਬਾਰੇ ਜਾਣਕਾਰੀ ਦਿੱਤੀ ਗਈ ਹੈ ਤਰੰਤਾਰਨ ਐਸਐਸਪੀ ਅਸ਼ਵਨੀ ਕਪੂਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਗਿਆ ਕਿ ਤਰੰਤਾਰਨ ਸੀਆਈਏ ਪੁਲਿਸ ਮੁਖੀ ਇੰਸਪੈਕਟਰ ਪ੍ਰਗਜੀਤ ਸਿੰਘ ਨੇ ਗੁਪਤ ਸੂਚਨਾ ਮਿਲਣ ਤੇ ਰੇਡ ਕਰਕੇ ਪਵਨਦੀਪ ਸਿੰਘ ਵਾਸੀ ਮਲਿਆ ਸ਼ਮਸ਼ੀਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਚੰਡੇਰ ਤੇ ਗੁਰਮੀਤ ਸਿੰਘ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਤਿੰਨ ਮੋਬਾਈਲ 24 ਜਾਲੀ ਅਸਲਾ ਲਾਇਸੈਂਸ ਕੁਝ ਖਾਲੀ ਕਾਪੀਆਂ ਅਸਲਾ ਲਾਇਸੈਂਸ ਵਾਲੀ ਕੁਝ ਜਾਲੀ ਸਿੱਕਾ ਬਰਾਮਦ ਕੀਤੇ ਨੇ ਇਨਾ ਖਿਲਾਫ थाना सदर ਤਰਨਤਾਰਨ ਵਿਖੇ ਮਾਮਲਾ ਦਰਜ ਕੀਤਾ ਗਿਆ ਤੇ ਅੱਜ ਤਰਨਤਾਰਨ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਕੁਝ ਮੁਲਾਜ਼ਮਾਂ ਨੂੰ ਮਿਲ ਕੇ ਕੁਝ ਡੀਸੀ ਆਫਿਸ ਦੇ ਮੁਲਾਜ਼ਮਾਂ ਮਿਲ ਕੇ ਲੋਕਾਂ ਤੋਂ ਸਿੱਧੇ ਹੀ ਪੈਸੇ ਲੈ ਕੇ ਸਿੱਧੇ 2 ਨੰਬਰ ਚਲੇ ਸੰਸ ਬਣਾ ਰਹੇ ਸੀ ਜਿਹੜਾ ਕਿ ਰਿਪੋਰਟ ਤੇ ਕਿਤੇ ਵੀ ਨਹੀਂ ਸੀਗਾ ਉਹਨਾਂ ਚ ਜਿਹੜੀ ਇਹ ਪਛਾਤਾ ਦੇ ਕੇ ਇਨਵੈਸਟੀਗੇਸ਼ਨ ਕੀਤੀ ਤੇ 3 ਅਰੈਸਟ ਹਜੇ ਤੱਕ ਅਸੀ ਕਰ ਚੁੱਕੇ ਆ ਜਿਹਦਾ ਜੋ ਇੱਕ ਗਰਮੀਤ ਹੈਗਾ ਫੇਲੋ ਕੇ ਪਿੰਡ ਦਾ ਇਹ ਜਿਹੜੇ ਆ ਜਿਹੜੇ ਪੋਟੈਂਸ਼ੀਅਲ ਜਿਹੜੇ ਕਸਟਮਰ ਹੁੰਦੇ ਸੀਗੇ ਉਹਨਾਂ ਨੂੰ ਕਹਿੰਦਾ ਸੀ ਮੈਂ ਤੁਹਾਡਾ ਲਾਇਸੈਂਸ ਬਰਵਾ ਦੂੰਗਾ ਇਹ ਫੋਜੀ ਸਾਫ ਦਾ ਫੋਜੀ ਹੈਗਾ ਇਹਦੇ ਤੋਂ ਪਹਿਲੇ ਫੋਟੀਆਂ ਨੇ ਲਾਇਸੈਂਸ ਉੱਤੇ ਅਪਣਾਈ ਸੀ ਇਹਨੇ ਜਿਹੜੇ ਆ ਦਾਖ ਲੈਣਦੇ ਸੀਗਾ ਦਾਖ ਲੈਣ ਤੋਂ ਬਾਅਦ ਅੱਗੇ ਮੁੰਡਾ ਜਿਹੜਾ ਇੱਥੇ ਲਕੇ ਹੁੰਦਾ ਸੀਗਾ ਮਨੀ ਪਵਨਦੀਪ ਸਰ ਪਵਨਦੀਪ ਉੱਤੇ ਤਰਕੇ ਉਹ ਇਹਨਾਂ ਨੂੰ ਪ੍ਰੋਟੈਕਟ ਕਰਦਾ ਸੀਗਾ ਪਵਨਦੀਪ ਅੱਗੋਂ लैके शमशेर ना कॉन्टैक्ट कर करता समशेर जोड़ा है स्टिकर वगैरह अंदर वो कड़ता समशेर जरा अगर जिला सूरज का डिस्ट्रिक्ट मैनेजर है डी एम वो पहले ईडीएम से इतने पिछले शिकायत कर करके जो डी एम बदलया से यदि ट्रांसफर उसे करती सी एज डी एम इन प्रमोट करता से और ये सारे डेढ़ तो दो लख रुपये के बीच चार्ज करते जो एक लख रुपया ਜਿਹਨ ਮੈਨੂੰ ਤਾਂ ਸੀ ਵਰ ਬਾਕੀ ਜਿਹੜੇ ਪੈਸੇ ਬਚਦੇ ਸੀ 50000 60000 70000 ਉਹ ਸਾਰੇ 34 ਜੜੀ ਸੀਗੇ ਉਹ ਸਟicker ਕੱਟਣ ਵਾਲਾ ਹੋ ਗਿਆ ਕੋਈ ਕਸਟਮਰ ਲੈਣ ਵਾਲਾ ਹੋ ਗਿਆ ਇਹ ਸਾਰੇ ਬੰਦੇ ਸੀ ਔਰ ਇਹਨਾਂ ਦੇ ਹਜੇ ਤੱਕ ਜਿਹੜੇ ਫੋਨ ਤੋਂ ਵੈਸੇ ਡੀਸੀ ਚਾਲ ਨੂੰ ਅਸੀਂ ਰਿਕੁਐਸਟ ਕੀਤੀ ਹੈ ਉਹਨਾਂ ਦਾ ਜਿਹੜਾ ਕੰਪਿਊਟਰ ਵਗੈਰਾ ਉਹ ਅਸੀਂ ਸੀਜ਼ ਕਰ ਰਹੇ ਹਾਂ ਤੇ ਹਜੇ ਤੱਕ 2 ਤੋਂ 250 ਸਾਂਸ ਜਿਹੜਾ ਹੈਗਾ ਇਹਨਾਂ ਦੇ ਮੋਬਾਈਲਾਂ ਤੋਂ ਵੀ ਅਸੀਂ ਕੀਤਾ ਹੈ ਉਹਨਾਂ ਦਾ ਫੋਰੈਂਸਿਕ ਉਹਦੇ ਤੋਂ ਡਾਟਾ ਸਕੇ ਬਾਕੀ ਡੀਟੇਲਡ ਇਨਵੈਸਟੀਗੇਸ਼ਨ ਰਨ ਚੱਲ ਰਹੀ ਹੈ ਨਾ ਜੀ ਫਰਦਰ ਜਿਵੇਂ ਵੀ ਆਏਗਾ ਉਹ ਤਾਂ ਪਤਾ ਸਰ ਅਸਲਾ ਸ਼ਾਖਾ ਔਰ ਗਨ ਹਾਊਸ ਵਾਲੇ ਵੀ ਚ ਆਏ ਕੋਈ ਸਾਹਮਣੇ ਹਾਂ ਹਜੇ ਤੱਕ ਰੋਲ ਨਹੀਂ ਬਟ ਸਰਟਨਲੀ ਕੋਈ ਇਹਨਾਂ ਨੂੰ ਕਸਟਮਰ ਦੇ ਇੰਚ ਜਿਸ ਦਾ ਵੀ ਰੋਲ ਆਏਗਾ ਉਹ ਜ਼ਰੂਰ ਉਹਨਾਂ ਨੂੰ ਐਕਸ਼ਨ ਹੋਏਗਾ ਨਾ ਸਭ ਕਿਨੇ ਬੰਦੇ ਆਏ ਕਿਵੇਂ ਕਰਦੇ ਪੁਲਿਸ ਇਨਕੁਆਰੀ ਜਾਂ ਡੋਕਟਰ ਟੈਸਟ ਜਿਵੇਂ ਕਰਦੇ ਜੀ ਮੈਂ ਤੁਹਾਨੂੰ ਦੱਸਿਆ ਜੀ ਹੁੰਦਾ ਹੀ ਕੁਝ ਨਹੀਂ ਸੀ ਸਾਰਾ ਕੁਝ ਜਦੋਂ ਲਾਇਸੈਂਸੀ ਸਾਰਾ ਫੇਕ ਬਣਾ ਕੇ ਦੇਣਾ ਜਾਲੀ ਲਾਇਸੈਂਸ ਬਣਾ ਕੇ ਦੇਣਾ ਉਹਨਾਂ ਨੇ ਕਹਿ ਦੇਣਾ ਵੀ ਤੁਸੀਂ ਬਸ ਪੈਸੇ ਦੇ ਦਿਓ ਨਸਾਂਸ ਤੁਹਾਨੂੰ ਘਰੇ ਮਿਲ ਜੂਗਾ ਉਹ ਜਿਹੜਾ ਉਹਦੇ ਵਿੱਚ ਇੱਕ ਮੁੰਡਾ ਇਹਦੇ ਵਿੱਚ ਹੋਰ ਹੈ ਜੀ ਯਰਾਗਤ ਫਪੂਰ ਕਰਕੇ ਉਹ ਵੀ ਡੀਜੀ ਆਫਿਸ ਦੇ ਆ ਉਹ ਇਹਨਾਂ ਨੂੰ ਪੜਾ ਕੇ ਸਟicker ਬਣਾ ਕੇ ਭੇਜ ਦਿੰਦਾ ਸੀਗਾ ਉਹ ਸਟicker ਨੂੰ ਕੀ ਮੈਨਿਪੂਲੇਟ ਕਰਦੇ ਸੀਗੇ ਕਿੰਨੇ ਕਰਦੇ ਸੀ ਯੂਆਈਡੀ ਨੰਬਰ ਦੇ ਵਿੱਚ ਜਿਵੇਂ 16 ਡਿਜੀਟ ਦਾ ਕੋਈ ਯੂਆਈਡੀ ਨੰਬਰ ਹੈ ਉਹਦੇ ਵਿੱਚ ਦੋ ਅਲਫਾਬੈਟ ਅਨੰਮੈਰਿਕ ਬਦਲਦੇ ਨੇ ਉਹ ਬਦਲ ਕੇ ਤਾਂ ਉਹ ਨਵਾਂ ਹੀ ਆਪਣੇ ਵੱਲੋਂ ਯੂਆਈਡੀ ਨੰਬਰ ਕ੍ਰੀਏਟ ਕਰ ਲੈਣਾ ਇਹ ਬੜਾ ਵੱਡਾ ਇਹ ਸਕੈਂਡਲ ਹੈ ਜਿਹੜਾ ਇੱਥੇ ਪਹਿਲੇ ਵੀ ਅਸਲਾਤ ਸੰਸਮਣ ਲੈ ਕੇ ਰੌਲੇ ਕੰਦੇ ਰਹੇ ਬਟ ਕੀ ਤਾਂ ਹੈ ਕਿ ਜਿਹੜੀ ਪ੍ਰਾਈਵੇਟ ਕੰਪਨੀ ਨੂੰ ਇੱਥੇ ਇਹਨਾਂ ਦੇ ਸਾਰੇ ਬੰਦੇ ਤੇ ਡੀਸੀ ਅਫਸਰ ਇਹ ਮਿਲ ਕੇ ਇਹ ਸਾਰਾ ਰੈਕਟ ਚਲਾ ਰਹੇ ਸਨ ਸਰ ਕਿੰਨੇ ਕ ਬਣਾ ਚੁੱਕੇ ਹੁਣ ਤੱਕ ਜਾਂਦੀ ਹੈ ਹੈ ਜੀ ਕਿੰਨੇ ਕ ਬਣਾ ਬਣਾ ਚੁੱਕੇ ਜਾਂਦੀ ਲਾਇਸੈਂਸ ਤੇ ਅਜੇ ਤੱਕ ਤਾਂ ਦੇਖੋ ਅਜੇ ਤੱਕ ਉਹ ਹਜੇ ਕੰਪਿਊਟਰਸ ਵਗੈਰਾ ਤੋਂ ਸੀ ਕੱਢਾਂਗੇ ਟੇਂਜਰ ਵਗੈਰਾ ਜਿਹੜੀ ਉਹ ਇੱਕ ਮਿਲੇਗੀ ਬਟ ਜਿਹੜੇ ਹਜੇ ਇਹਨਾਂ ਦੇ ਫੋਨਸ ਵਗੈਰਾ ਅਸੀਂ ਫਰੈਂਸੇ ਕੀਤਾ ਹੈ ਉਹਨਾਂ ਨੂੰ 2 ਤੋਂ 250 ਦੇ ਵਿੱਚ ਸਾਨੂੰ ਜਿਹੜੇ ਆ ਨਾਮ ਉਹਨਾਂ ਸੈਂਸਿਸ ਵਗੈਰਾ ਦੇ ਰੈਫਰੈਂਸ ਮਿਲੇਗਾ ਪੱਕੇ ਸੀਕ੍ਰੀਟ ਪੱਕੇ ਸਰੇਵ ਦੇ ਲਾਇਸੈਂਸ ਜਾਰੀ ਹੋਏ ਇਹਨਾਂ ਨੇ ਗਾਹ ਵੈਪਨ ਵਗੈਰਾ ਵੀ ਇਹਨਾਂ ਨੇ ਬਾਈ ਕਰ ਲਿਓਣਗੇ ਕਿ ਨਹੀਂ ਬਿਲਕੁਲ ਜੀ ਇਹਨਾਂ ਨੇ ਲਾਇਸੈਂਸ ਬਣਾਉਣਾ ਪੈਸੇ ਖਰਚੇ ਨੇ ਉਹਨੇ ਵੈਪਨ ਤਾਂ ਬਾਈ ਕਰਨਾ ਹੀ ਆ ਔਰ ਕਿਤੇ ਨਾ ਕਿਤੇ ਗਨ ਹਾਊਸ ਆ ਲੈਣਾ ਵੀ ਹੋਏਗਾ ਔਰ ਬੈਠਾ ਇਹੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਕੋਈ ਲੋਕਾਂ ਨੇ ਇਹਨਾਂ ਦੇ ਕੰਟੈਕਟ 'ਚ ਸੀਗੇ ਔਰ ਲਾਇਸੈਂਸ ਬਣਾਏ ਆ ਅੰਜਾਨ ਪੁਨੇ 'ਚ ਉਹਨਾਂ ਨੇ ਬਣਵਾ ਲੇ ਲੇ ਵੀ ਇਹਨਾਂ ਨੂੰ ਨਹੀਂ ਪਤਾ ਕਿ ਇਹ ਫੇਕ ਹੈਗੇ ਆ ਉਹ ਅੱਗੇ ਆ ਕੇ ਆਪ ਦੇ ਆਪ ਹੀ ਜਿਹੜੇ ਲਾਇਸੈਂਸ ਆਪਣੇ ਆ ਉਹ ਸਰੈਂਡਰ ਕਰ ਦੇਣ ਔਰ ਜਾਂ ਵੈਰੀਫਾਈ ਕਰਵਾ ਲੈਣ ਡੀਸੀ ਆਫਿਸ ਤੋਂ ਕਿ ਇਹ ਲਾਇਸੈਂਸ ਐਗਜ਼ਿਸਟ ਕਰਦਾ ਹੈ ਕਿ ਨਹੀਂ ਕਰਦਾ ਨਹੀਂ ਜੇ ਅਸੀਂ ਜਦੋਂ ਇਹ ਵੈਰੀਫਾਈ ਕਰਕੇ ਅਸੀਂ ਫੜਾਂਗੇ ਫਿਰ ਪੂਰਾ ਇਹਨਾਂ ਤੇ ਐਕਸ਼ਨ ਹੋਏਗਾ ਸਰ ਕਿੰਨੇ ਟੋਟਲ ਬੰਦੇ ਪਾਏ ਗਏ ਇੱਚ ਇਹਦੇ ਚ ਹਜੇ ਤੱਕ ਤਾਂ ਸਾਡੇ ਕੋਲ ਸਾਹਮਣੇ 7 ਬੰਦੇ ਆਏ ਆ ਜੀ ਬਟ ਹੋਰ ਸਕਦਾ ਅੱਗੇ ਹੋਰ ਵੀ ਦੀ ਇਨਵੋਲਵਮੈਂਟ ਦੀ ਹੋ ਡੀਸੀ ਆਫਿਸ ਆਲੇ ਜਾਂ ਕੰਪਨੀ ਦੇ ਕੁਝ ਬੰਦੇ ਹੋਰ ਵੀ ਇਨਵੋਲਵਮੈਂਟ ਹੋਏਗੀ ਇਹਦੇ ਚ ਬਟ 7 ਬੰਦੇ ਅਸੀਂ ਪਿੰਪੁਆਇੰਟ ਕਰ ਲਏ ਜਿਨ੍ਹਾਂ ਦੇ ਉੱਤੇ ਨਸੀ ਅਰੈਸਟ ਕਰ ਲਏ ਸਰ ਕਿੰਨੇ ਲੈਵਲ ਤੋਂ ਇਹ ਕਾਰਵਰਜ ਕਰ ਰਹੀ ਹੈ ਜੀ ਕੁਝ ਹੋਇਆ ਸਾਹਮਣੇ ਜੀ ਦੇਖੋ ਇਹਦੇ ਚ ਹਜੇ ਤੱਕ ਤਾਂ ਇਹ ਕੋਈ ਕਰਾ ਮੈਂ 15 ਕਸਟਮਰ ਦੱਤੇ ਜਿਵੇਂ ਗੁਰਮੀਤ ਕਹਿੰਦਾ ਇਹ ਹੋਰਾਂ ਨਾਲ ਵੀ ਕੰਮ ਕਰਦੇ ਸੀ ਜਿਵੇਂ ਜਿਵੇਂ ਸਟਡੀ ਇਨਵੈਸਟੀਗੇਸ਼ਨ ਚੱਲੇਗੀ ਅੱਗੇ ਪਤਾ ਲੱਗੇਗਾ ਕਿ ਇਹ ਸਾਲ ਤੋਂ ਚੱਲ ਰਿਹਾ ਸੀ ਜਾਂ 6 ਮਹੀਨੇ ਤੋਂ ਚੱਲ ਰਿਹਾ ਸੀ ਜਾਂ 8 ਮਹੀਨੇ ਤੋਂ ਚੱਲ ਰਿਹਾ ਸੀ ਮੇ ਵੀ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਮੇਨ ਜਿਹੜਾ ਸੂਰਜ ਜਿ ਕਿੰਡ ਪਿੰਨ ਹੈਗਾ ਜੀ ਉਹ ਡੀਐਨਏ ਉਹਦੇ ਆਮ ਤੀ ਪਤਾ ਲੱਗੇਗਾ ਕਿ ਹੋਰ ਕੌਣ ਇਨਵੋਲਡ ਹੈ ਜਿੰਨਾ ਕੋਈ ਇਹਨਾਂ ਨੂੰ ਪਤਾ ਇੱਥੇ ਹਰ ਜਗ੍ਹਾ ਕੱਟਆਫ ਸੀਗਾ ਇਹਨਾਂ ਦੇ ਮੁਤਾਬਕ ਤਾਂ ਇਹ ਤਿੰਨ ਜਣੇ ਅਸੀਂ ਜਿਹੜੇ ਹੋ ਸਕਦੇ ਚਲੇ ਗਏ